ਤੁਸੀਂ ਪਿਆਰ ਕਰਦੇ ਹੋ ਤਾਂ ਕਰਕੇ ਸੋ ਮੈਨੂੰ ਥੋੜਾ ਜਿਹਾ ਇਹ ਸ਼ਾਰਟ ਕਰਨਾ ਪੈਣਾ ਕਿਉਂਕਿ ਕਾਫੀ ਤਰਦ ਹੈ ਅੱਖ 'ਚ ਤੇ ਮੈਂ ਹਸਪਤਾਲ ਜਾਊਂਗਾ ਕੋਈ ਨਹੀਂ ਠੀਕ ਹੋ ਜਾਊਗਾ ਮੇਰੀ ਫਿਕਰ ਨਾ ਕਰੋ ਪੰਜਾਬ ਦੀ ਫਿਕਰ ਕਰੋ ਆਪਾਂ ਪੰਜਾਬ ਨੂੰ ਠੀਕ ਕਰਨਾ ਹੈ ਮੈਨੂੰ ਬੋਲਣ ਦੀ ਲੋੜ ਹੀ ਨਹੀਂ ਰਹਿ ਗਈ ਹੁਣ ਤੁਸੀਂ ਆਪ ਹੀ ਬੋਲੀ ਜਾਂਦੇ ਹੋ ਝਾੜੂ ਅਰਵਿੰਦ ਕੇਜਰੀਵਾਲ ਆਮ ਆਦਮੀ ਪਾਰਟੀ ਝਾੜੂ ਮਾਲਵਿੰਦਰ ਕੰਗ ਤੁਹਾਡੇ ਉਮੀਦਵਾਰ ਨੇ ਡਿਪਟੀ ਸਪੀਕਰ ਸਾਹਿਬ ਬੈਠੇ ਗੜ ਸ਼ੰਕਰ ਵਾਲੇ ਦਿਨੇਸ਼ ਚੱਡਾ ਬੈਠਾ ਸਾਡੀ ਸਾਰੀ ਨਵਾਂ ਸ਼ਹਿਰ ਦੀ ਟੀਮ ਬੈਠੀ ਹੈ ਆਮ ਘਰਾਂ ਦੇ ਧੀਆਂ ਪੁੱਤਾਂ ਦਿਲ ਕਰਦਾ ਵੋਟਾਂ ਪਾ ਦਿਓ ਜੇ ਰਜਵਾਰਿਆਂ ਨੂੰ ਪਾਉਣੀ ਐ ਜਾਂ ਉਹੀ ਗੁਲਾਮੀ ਚੱਲਣੀ ਐ ਉਹਨਾਂ ਨੂੰ ਬਾ ਦਿਓ ਫਿਰ ਕੋਈ ਫਾਇਦਾ ਨਹੀਂ ਸਾਡ ਨੂੰ ਪਾਈ ਹੋਈ ਇੱਕ ਇੱਕ ਬੋਟ ਦਾ ਮੁੱਲ ਮੋੜਾਂਗੇ ਉਹਨਾਂ ਨੂੰ ਪਾਈ ਹੋਈ ਵੋਟ ਕੋਈ ਮੁੱਲ ਨਹੀਂ ਮੋੜਨਾ दोने हाथ ऊपर के तो नारे ला दो ये नारे <coughs> ए नारे केजरीवाल तक पहुंचन गे इनकला दोनों हाथों पर चके इनकलाब बोले सोनियाल भारत माता की वंदे ਨੀਤੀ ਸਮਾਜ ਨੂੰ ਬੰਕਣ ਦੀ ਰੋਣ ਨੀਤੀ ਦੇ ਖਿਲਾਫ ਵੋਟ ਪਾਓ ਤਨ ਸ਼ਾਹੀ ਦੇ ਖਿਲਾਫ ਵੋਟ ਪਾਓ ਲੋਕਤੰਤਰ ਬਾਬਾ ਸਾਹਿਬ ਬੀਮਰਾ ਉਮੇਦਕਰ ਦਾ ਲਿਖਿਆ ਹੋਇਆ ਸਬਦਾਨ ਨੂੰ ਬਚਾਉਣ ਵਾਸਤੇ ਵੋਟ ਪਾਓ ਇਹ ਹੀ ਮੇਰੀ ਫੀਲ ਥੈਂਕ ਯੂ ਬਹੁਤ ਬਹੁਤ ਧੰਨਵਾਦ